ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਗਗਨਦੀਪ G S Visa Point Private Limited Chandigarh ਤੋਂ। ਦੋਸਤੋ, ਤੁਸੀਂ ਦੇਖ ਹੀ ਰਹੇ ਸੀਗੇ ਕਿ ਮੈਂ ਕਾ ਚਾਰ ਪੰਜ ਦਿਨ ਤੋਂ ਲਗਾਤਾਰ ਲਾਈਵ ਨਹੀਂ ਆਇਆ ਤੇ ਮੈਂ ਥੋੜਾ ਬਿਜ਼ੀ ਸੀਗਾ ਔਰ ਕੁਝ ਮੈਨੂੰ ਕੋਈ ਦੋ ਚਾਰ ਗੱਲਾਂ ਇਦਾਂ ਦੀਆਂ ਸੀਗੀਆਂ ਜੋ ਮੈਂ ਸੋਚ ਰਿਹਾ ਸੀ ਕਿ ਇੱਕ ਵਾਰੀ ਚਲੋ ਦੇਖਦੇ ਹਾਂ ਕਿ ਹੁੰਦਾ ਕੀ ਆ। ਤਾਂ ਮੈਂ ਅੱਜ ਤੁਹਾਨੂੰ ਦੱਸਣਾ ਚਾਹਨਾ ਕਿ G S Visa Point Private Limited ਸੋਲਾਂ ਸਾਲ ਪੁਰਾਣੀ ਫਰਮ ਹੈ ਸਾਡੀ ਔਰ ਪੰਜ ਤੋਂ ਛੇ ਦਿਨਾਂ ਦੇ ਵਿੱਚ ਅੱਜ ਤੱਕ ਸਾਡੀ ਫਰਮ ਦੇ ਅਗੇਂਸਟ ਅਗਰ ਦੋ ਬੰਦੇ, ਜਸਟ ਓਨਲੀ ਦੋ ਬੰਦੇ ਬੋਲੇ ਆ, ਉਹ ਵੀ ਦੋ ਉਹ ਬੰਦੇ ਆ ਜਿਨ੍ਹਾਂ ਦਾ ਸਾਡਾ ਲੈਣ ਦੇਣ ਕੋਈ ਨਹੀਂ ਹੈ। ਜੇ ਕੋਈ ਥੋੜਾ ਬਹੁਤਾ ਸੀ ਜਾਂ ਕੋਈ ਸਟੱਡੀ ਵੀਜ਼ਾ ਅਪਲਾਈ ਕੀਤਾ ਸੀ ਤਾਂ ਅਸੀਂ ਉਹਨਾਂ ਨੂੰ ਰਿਟਰਨ ਕਰਤਾ, ਜਿਹਦੀ ਵੀਡੀਓ ਕਲਿੱਪ ਜਾਂ ਆਡੀਓ ਕਲਿੱਪ ਜਾਂ ਮੈਂ ਜੋ ਸਾਡਾ ਹਿਸਾਬ ਕਿਤਾਬ ਹੋ ਕੇ ਉਹਨਾਂ ਦੀ ਰਾਈਟਿੰਗ ਦੇ ਵਿੱਚ ਲਿੱਤਾ ਹੋਇਆ, ਮੈਂ ਇਸ ਵੀਡੀਓ ਦੇ ਵਿੱਚ ਨਾਲ ਅਟੈਚ ਕਰਦਾ। ਦੂਜੀ ਗੱਲ ਦੋਸਤੋ, ਮੈਂ ਆਮ ਘਰਾਂ ਦਾ ਆਮ ਜਵਾਕ ਆ। ਮੈਂ ਨਹੀਂ ਕਹਿੰਦਾ ਮੈਂ ਬਹੁਤ ਵੱਡਾ ਕਿ ਮੈਂ ਇਹ ਹਾਂ, ਮੈਂ ਉਹ ਹਾਂ, ਮੈਂ ਇਲੈਕਸ਼ਨ ਲੜਨਾ ਜਾਂ ਮੈਂ ਕੋਈ ਗਲਤ ਕਰਨਾ ਜਾਂ ਮੈਂ ਕਿਤੇ ਜਾਣਾ। ਮੈਂ ਦੱਸ ਦੇਣਾ ਚਾਹਨਾ ਕਿ ਮੈਂ ਇਹੀ ਬੇਨਤੀ ਕਰਦਾ ਕਿ ਜਿਹੜੇ ਕੋਈ ਏਜੰਟ ਬਾਕੀ ਲੋਕਾਂ ਨੂੰ ਖਰਾਬ ਕਰ ਰਹੇ ਆ, ਉਹ ਸਾਡੇ ਕੋਲ ਜਾਂ ਮੇਰੇ ਕੋਲ ਪਰਸਨਲੀ ਆ ਕੇ ਮੈਨੂੰ ਮਿਲ ਸਕਦੇ ਆ। ਜੈਨੂਅਨ ਵੀਜ਼ਾ ਕਰਾਣਾ, ਐਡਵਾਂਸ ਕੋਈ ਪੈਸਾ ਨਾ ਲੈਣਾ। ਇਸ ਚੀਜ਼ ਦੀ ਮੇਰੇ ਆਫਿਸ ਦੇ ਵਿੱਚ ਮੇਰੇ ਤੋਂ ਰਿਟਨ ਤੇ ਕੋਰੇ ਕਾਗਜ਼ ਤੇ ਲੈ ਜਾਓ। ਪਰ ਇੱਕ ਚੀਜ਼ ਕਲੀਅਰ ਹੈ, ਜੋ ਸਾਡੇ ਕੋਈ ਐਕਸਪੈਂਸ, ਕੋਈ ਐਮਬੈਸੀ ਫੀਸ, ਕੋਈ ਟਿਊਸ਼ਨ ਫੀਸ ਜਾਂ ਕੋਈ ਲਾ ਲਓ ਸਾਡੀ ਪ੍ਰੋਸੈਸਿੰਗ ਫੀਸ, ਜੋ ਸਾਡਾ ਹੱਕ ਬਣਦਾ, ਉਸ ਤੋਂ ਬਿਨਾ ਕਦੇ ਵੀ ਕਿਸੇ ਬੱਚੇ ਨਾਲ ਕਿਤੇ ਤੋਂ ਇੱਕ ਰੁਪਏ ਦੀ ਹੇਰਾਫੇਰੀ ਹੋਈ ਹੋਵੇ, ਅਸੀਂ ਦੇਣਦਾਰ ਆ।
ਤੈਨੂੰ ਸੱਚਾਈ ਪਤਾ ਹੈ ਨਾ ਬੱਚੇ ਕਿ ਮੈਂ ਕਦੇ ਕਿਸੇ ਤੋਂ ਪੈਸਾ ਨਹੀਂ ਲੈਂਦਾ?
ਨਹੀਂ ਸਰ, ਜਿੱਥੇ ਤੁਸੀਂ ਸਾਡੇ ਨਾਲ ਖੜੇ ਹੋ, ਅਸੀਂ ਵੀ ਤੁਹਾਡੇ ਨਾਲ ਖੜੇ ਹਾਂ। ਆਪਾਂ ਤਾਂ ਕੋਈ ਐਵੇਂ ਝੂਠ ਗੱਲ ਕਵਾਂਗੇ ਨਹੀਂ। ਜੋ ਸੱਚ ਹੈ ਉਹ ਤਾਂ ਸੱਚ ਹੀ ਰਹੂਗਾ।
ਮਤਲਬ ਕੋਈ ਪੈਸਾ ਆਪਾਂ ਅੱਜ ਤੱਕ ਇਹਨਾਂ ਕੋਲ ਨਹੀਂ ਲਿੱਤਾ ਨਾ ਰਜਾ?
ਨਹੀਂ ਨਹੀਂ, ਮੇਰੇ ਸਾਹਮਣੇ ਸਰ ਇੱਕ ਪੇਮੈਂਟ ਨਹੀਂ ਗਈ।
ਬਸ ਠੀਕ ਹੈ, ਕੋਈ ਨਾ, ਇਹਨਾਂ ਨੂੰ ਸਮਝਾ ਦੀ, ਹੁਣ ਕਰਦੇ ਆ ਗੱਲ ਇਹਨਾਂ ਨਾਲ।
ਦੇਣਦਾਰ ਆ। ਇੱਕ ਵੀਡੀਓ ਦੇ ਵਿੱਚ ਇੱਕ ਮੁੰਡੇ ਨੇ ਬੋਲਿਆ ਕਿ ਸਾਡੇ ਚਾਰ ਪਾਸਪੋਰਟ ਨੇ, ਇਹ ਦੇ ਨਹੀਂ ਰਿਹਾ। ਦੋਸਤੋ, ਇਹ ਲੋਕ ਹੁਸ਼ਿਆਰਪੁਰ ਗੜਸ਼ੰਕਰ ਸਾਈਡ ਕਿਸੇ ਏਜੰਟ ਦੇ ਥਰੂ ਸਾਡੇ ਕੋਲ ਆਉਂਦੇ ਆ। ਹੁਸ਼ਿਆਰਪੁਰ ਗੜਸ਼ੰਕਰ ਦੇ ਏਜੰਟ ਨੂੰ ਕੀ ਦਿੱਤਾ, ਕੀ ਨਹੀਂ ਦਿੱਤਾ, ਜਸਟ ਸਾਡੇ ਕੋਲ ਓਨਲੀ ਪਾਸਪੋਰਟ ਆ ਤੇ ਅਸੀਂ ਉਹਦੇ ਤੇ ਪ੍ਰੋਸੈਸ ਕੀਤਾ ਟੂਰਿਸਟ ਫਾਈਲ ਦਾ। ਯਾਰ, ਜੋ ਅਸੀਂ ਪ੍ਰੋਸੈਸ ਕੀਤਾ, ਜੇ ਅਸੀਂ ਦਸ ਪੰਦਰਾਂ ਹਜ਼ਾਰ ਆਪਣੀ ਪ੍ਰੋਸੈਸਿੰਗ ਫੀਸ ਮੰਗਦੇ ਆ, ਤੁਹਾਨੂੰ ਦੇਣੀ ਚਾਹੀਦੀ ਹੈ। ਸਾਡਾ ਵੀ ਸਟਾਫ ਹੈ, ਦਫ਼ਤਰ ਹੈ, ਐਕਸਪੈਂਸ ਨੇ, ਤਨਖਾਹਾਂ ਨੇ, ਫਿਰ ਅਸੀਂ ਤਾਂ ਤੁਹਾਡੀ ਫ੍ਰੀ ਸੇਵਾ ਲਈ ਰਹਿ ਗਏ। ਮੈਂ ਬੇਨਤੀ ਕਰਦਾ ਪੰਜਾਬ ਦੇ ਹਰ ਇੱਕ ਵੀਰ ਨੂੰ, ਹਰ ਇੱਕ ਸ਼ਖਸ ਨੂੰ, ਜੈਨੂਅਨ ਵੀਜ਼ਾ, ਫੇਰ ਮੈਂ ਦੁਬਾਰਾ ਕਹਿਣਾ, ਕਿਸੇ ਨੂੰ ਵੀ ਕਿਸੇ ਜੈਨੂਅਨ ਵੀਜ਼ੇ ਦੀ, ਸਟੱਡੀ ਵੀਜ਼ਾ, ਟੂਰਿਸਟ ਵੀਜ਼ਾ ਜਾਂ ਕੋਈ ਜਿਵੇਂ ਸਿੰਗਾਪੁਰ ਵਗੈਰਾ ਦੇ ਵਿੱਚ ਮੂਵ ਔਨ ਹੋਣ ਦੇ, ਟੀਆਰਸੀ ਵਗੈਰਾ ਦੇ ਲਈ ਕੋਈ ਜ਼ਰੂਰਤ ਹੈ, ਸਾਨੂੰ ਕੰਟੈਕਟ ਕਰੋ, ਸਾਡੇ ਆਫਿਸ ਆ ਕੇ ਮਿਲੋ। ਮੈਂ ਕਹਿੰਦਾ ਪੰਜ ਦਿਨਾਂ ਦੇ ਵਿੱਚ ਅਗਰ ਪੂਰੇ ਪੰਜਾਬ ਦੇ ਵਿੱਚੋਂ ਦੋ ਬੰਦੇ, ਉਹ ਵੀ ਜੋ ਮੇਰੇ ਕੋਲ ਇੱਕ ਤਾਂ ਨੌਕਰੀ ਕਰਦਾ ਸੀਗਾ, ਇੱਕ ਬੰਦਾ ਜੋ ਪਾਤੜਾਂ ਸ਼ੁਤਰਾਣਾ ਸਾਈਡ ਤੋਂ ਸੁਨੀਲ ਦਾ ਭਰਾ ਦੱਸਦਾ, ਉਹਦਾ ਆਲਰੇਡੀ ਮੈਂ ਅਟੈਚ ਕਰ ਰਿਹਾ ਡਾਕੂਮੈਂਟ ਨਿਬੜਿਆ ਹੋਇਆ।
ਮੇਰਾ ਅੱਜ ਤੱਕ ਕਦੇ ਕਿਸੇ ਬੰਦੇ ਨਾਲ ਕੋਈ ਇੱਕ ਰੁਪਏ ਦਾ ਵੀ ਦੇਣ ਲੈਣ ਨਹੀਂ ਹੈ।
ਹੁਣ ਵੀਜ਼ਾ ਦੇਣਾ ਨਾ ਦੇਣਾ ਐਮਬੈਸੀ ਦੇ ਹੱਥ ਸੀ ਵੀਰੇ, ਮੇਰਾ ਕੰਮ ਤਾਂ ਐਮਬੈਸੀ ਤੱਕ ਫਾਈਲ ਲਾਉਣਾ ਸੀ ਨਾ, ਤੇ ਕੈਸ਼ ਲੈਟਰ ਤੇ ਪੇਮੈਂਟ ਲੈਣਾ ਸੀ। ਮੇਰੀ ਪੇਮੈਂਟ ਤਾਂ ਇਵਨ ਕਿ ਮੇਰੇ ਕੋਲ ਰਿਕਾਰਡਿੰਗਾਂ ਤੈਨੂੰ ਭੇਜਿਆ, ਲੱਕੀ ਨੇ ਕੀ ਬੋਲਦਾ, ਜਿੱਦਣ ਨਿਮਿਸ਼ ਦਾ ਕੈਸ਼ ਲੈਟਰ ਆ ਗਿਆ, ਗਗਨ ਤੇਰੀ ਪੇਮੈਂਟ ਪੱਕੀ। ਐਮਬੈਸੀ ਵੀਜ਼ਾ ਲੇਟ ਕਰ ਰਹੀ ਸੀ ਜਾਂ ਨਹੀਂ ਦੇਰੀ, ਸੋਚ ਮੇਰੀ ਗਲਤੀ ਤਾਂ ਨਹੀਂ ਹੈ ਨਾ ਫਿਰ?
ਹਾਂ। ਨਹੀਂ, ਚਲੋ ਤੁਹਾਡੀ ਗਲਤੀ ਨਹੀਂ ਹੈ, ਆਪਾਂ ਫਿਰ ਇਹ ਨਾ ਕਹੋ ਨਾ ਵੀ ਤੂੰ ਖੁਦ ਵਿਡਰੋਲ।
ਸੋਲਾਂ ਸਾਲਾਂ ਦੇ ਵਿੱਚ ਕਲੀਨ ਐਂਡ ਕਲੀਅਰ। ਮੈਂ ਇਹ ਕਹਿ ਦੇਣਾ ਚਾਹਨਾ ਕਿ ਅਗਰ ਕਿਸੇ ਨੂੰ ਵੀ ਕਿਤੇ ਕੋਈ ਦਿੱਕਤ ਲੱਗਦੀ, ਮੈਨੂੰ ਪਰਸਨਲੀ ਮੇਰੇ ਨੰਬਰ, ਮੈਂ ਨੰਬਰ ਵੀ ਪਾਉਂਗਾ ਵਿੱਚ, ਮਿਲ ਸਕਦਾ, ਗੱਲ ਕਰ ਸਕਦਾ ਹੈ। ਦੂਜੀ ਗੱਲ, ਸਾਡਾ ਕਿਸੇ ਪਾਰਟੀਆਂ ਨਾਲ, ਸਾਡਾ ਕਿਸੇ ਹੋਰਾਂ ਨਾਲ ਕੋਈ ਇਦਾਂ ਦਾ ਮੁਕਾਬਲਾ ਨਹੀਂ ਹੈ ਕਿ ਅਸੀਂ ਲੜਾਈ ਝਗੜਾ ਲੜਨਾ ਜਾਂ ਅਸੀਂ ਕੋਈ ਧਮਕੀਆਂ ਦਵਾਉਣੀਆਂ ਜਾਂ ਕੋਈ ਐਸੇ ਗੈਂਗਸਟਰ ਨਾਲ ਕੋਈ ਇਦਾਂ ਦਾ ਸਾਡਾ ਕੋਈ ਸਬੰਧ ਨਹੀਂ ਹੈ। ਸਾਡਾ ਸਬੰਧ ਪੰਜਾਬ ਦੇ ਲੋਕਾਂ ਨੂੰ ਸਹੀ ਸਲਾਮਤ ਰਸਤਾ ਦਿਖਾਣਾ ਹੈ, ਬੱਚਿਆਂ ਨੂੰ ਸਹੀ ਸਲਾਮਤ ਤਰੀਕੇ ਨਾਲ ਯੂਨੀਵਰਸਿਟੀਆਂ, ਕਾਲਜ ਦਿਵਾਣੇ ਆ। ਅੱਗੇ ਜਾ ਕੇ ਬੱਚੇ ਪੜਨ ਨਾ ਪੜਨ, ਕੁਝ ਕਰਨ ਨਾ ਕਰਨ, ਫੀਸਾਂ ਦੇਣ ਨਾ ਦੇਣ, ਉਹ ਸਾਡੀ ਰਿਸਪੌਂਸਿਬਿਲਟੀ ਨਹੀਂ ਹੈ।